ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਨਾਮ ਨਿਦਾਨ ਦ੍ਰਿੜਾਇਆ, ਰਾਜਮਾਲ ਝੂਠੀ ਸਭ ਮਾਇਆ। ਲੋਭੀ ਨਰ ਰਹੈ ਲਪਟਾਈ, ਹਰ ਕੇ ਨਾਮ ਬਿਨ ਦਰਗਹਿ ਮਿਲੈ ਸਜਾਈ। ਕਹੈ ਨਾਨਕ ਸਭ ਕੋ ਕਰੈ ਕਰਾਇਆ, ਸੇ ਪਰਵਾਨੇ ਜਿਨੀ ਹਰਿ ਸਿਉ ਚਿਤ ਲਾਇਆ। ਭਗਤਾਂ ਕਾ ਅੰਗੀਕਾਰ ਕਰਦਾ ਆਇਆ, ਕਰਤਾ ਆਪਣਾ ਰੂਪ ਦਿਖਾਇਆ। ਭੈਰੋਂ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤਿਸਨ ਬੁਝਾਈ। ਹਰਿ ਕਾ ਨਾਮ ਹਿਰਦੈ ਮਨ ਬਸਿਆ, ਮਨਸਾ ਮਨੈ ਸਮਾਈ। ਹਰਿ ਜੀਉ ਕਿਰਪਾ ਕਰੋ ਮੇਰੇ ਪਿਆਰੇ, ਅਨਦਿਨ ਹਰਿ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੀ। ਰਹਾਉ। ਸੰਤ ਜਨਾ ਕੋ ਜਮ ਜੋਹੈ ਨ ਸਕੈ, ਰਤੀ ਅੰਚ ਨ ਦੂਖ ਨਾ ਲਾਈ। ਆਪ ਤਰੈ ਸਗਲ ਕੁਲ ਤਾਰੈ, ਜੋ ਤੇਰੀ ਸਰਣਾਈ। ਭਗਤਾਂ ਕੀ ਪੈਜ ਰਾਖੈ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਬਿਖ ਦੁਖ ਕਾਟੈ, ਦੁਬਿਧਾ ਰਤੀ ਨਾ ਰਾਈ। ਹਮ ਮੂੜ ਮੁਗਧ ਕਿਛ ਬੂਝੈ ਨਾਹੀ, ਤੂੰ ਆਪੇ ਦੇਹਿ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨ ਕਰਨਾ ਜਾਈ। ਜਗਤ ਉਪਾਇ ਤੁਧ ਧੰਦੈ ਲਾਇਆ, ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਐ ਹਾਰਿਆ, ਸ਼ਬਦੈ ਸੁਰਤ ਨ ਪਾਈ। ਮਨਮੁਖ ਮਾਰੈ ਤਿਨ ਕਿਛੂ ਨ ਸੂਝੈ, ਦੁਰਮਤਿ ਅਗਿਆਨ ਅੰਧਾਰਾ। ਭਵਜਲ ਪਾਰ ਨ ਪਾਵੈ ਕਬਹੀ, ਡੂਬ ਮੁਏ ਬਿਨ ਗੁਰ ਸਿਰ ਕਾ ਭਾਰਾ। ਸਾਚੈ ਸ਼ਬਦ ਰਤੇ ਜਨ ਸਾਚੇ, ਹਰਿ ਪ੍ਰਭ ਆਪ ਮਿਲਾਈ। ਤਿਨ ਕੀ ਬਾਣੀ ਗੁਰ ਕੀ ਬਾਣੀ, ਸ਼ਬਦ ਪਛਾਤੀ ਸਾਚ ਰਹੈ ਲਿਵ ਲਾਈ। ਤੂੰ ਆਪੇ ਨਿਰਮਲ ਤੇਰੇ ਜਨ ਨਿਰਮਲ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ, ਰਾਮ ਨਾਮ ਉਰ ਧਾਰੀ, ਰਾਮ ਨਾਮ ਉਰ ਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।